ਸੁਇਰੇਤਨ ਸਬਤੰ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਜੀ ਕਿਉਂਕਿ ਗਲੀ ਦੇ ਵਿੱਚ ਇਹ ਸਿਚੁਏਟਿਡ ਹੈ ਥਾਣਾ ਤੋਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਕੋਈ ਚੀਜ਼ ਦੇ ਤ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਜਿਸ ਤਰ੍ਹਾਂ ਕੇ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਇੱਥੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਇਹ ਜਿਤ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਪਿੱਛੇ ਦੇ ਕਮਿਸ਼ਨਰ ਪੁਲਿਸ ਵੱਲੋਂ 10 ਮੈਂਬਰ ਫੜੇ ਸੀ ਇਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨ 10 ਤੋਂ ਬਾਅਦ ਦੋ ਸਕੇ ਭਰਾ ਜੰਨਿਆਲਾ ਗੁਰੂ ਦੇ ਫੜੇ ਗਏ ਜਸ਼ਨਪ੍ਰੀਤ ਤੇ ਕੋ ਦਾ ਛੋਟਾ ਭਰਾ ਜਿਹੜਾ ਜੁਵਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ तकरीबन ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਤਿੰਨ ਕ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚਮਨ ਕੋਕਰ ਸੀ ਹਵਾਨਪਿੰਡ ਦਾ ਉਹ ਭੱਜਿਆ ਹੋਇਆ ਅ ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ 36 ਦੇ ਜੁਆਇਨਿੰਗ ਜਿਹਨਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਜਿਹੜਾ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ ਮੀਡੀਆ ਨਾਲੇ ਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣ ਅੱਜ ਸਵੇਰੇ 3:30 ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ